ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਬਾਈ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਨਾਮ ਕੀ ਵੀਰ ਆਪਣਾ?
ਲਵਪ੍ਰੀਤ ਸਿੰਘ ਹੈ ਜੀ।
ਠੀਕ ਹੈ ਵੀਰ, ਆਪਣੇ ਘਰ ਆਉਣਾ ਹੋਵੇ ਕੀ ਐਡਰੈਸ ਆ ਜੀ ਆਪਣਾ?
ਪਿੰਡ ਸੁਖਾਨੰਦ ਜੀ, ਸਰੀ ਵਾਲੀ ਸੜਕ ਤੇ ਘਰ ਆ ਜੀ।
ਠੀਕ ਹੈ, ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਕੰਟੈਕਟ ਨੰਬਰ ਹੀ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੇ ਬਾਈ, ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ?
ਬਹੁਤ ਵਧੀਆ ਰਿਜ਼ਲਟ ਰਿਹਾ।
ਕਿੰਨੇ ਟਾਈਮ 'ਚ ਆਪਣੇ ਪਸ਼ੂ ਸੇਲ ਹੋ ਗਏ ਸੀ?
ਉਦੋਂ ਹੀ ਵਿਕ ਗਈਆਂ ਸੀਗੀਆਂ।
ਠੀਕ ਹੋ ਜੀ। ਬਾਈ ਦਾ ਦੱਸਣਾ ਚਾਹੁੰਦੇ ਬਈ ਵਪਾਰ ਲਾਈਨ ਦਾ ਕੰਮ ਆ, ਚੰਗੇ ਪਸ਼ੂ ਹੁੰਦੇ ਆ। ਤੇ ਭਰਾ, ਆਪਣੇ ਕੋਲ ਹਮੇਸ਼ਾ ਕਿੰਨੇ ਕੁ ਪਸ਼ੂ ਅਵੇਲੇਬਲ ਹੁੰਦੇ ਆ ਜੀ?
7-8 ਤਾਂ ਰਹਿੰਦੀਆਂ ਹੀ ਆ।
ਆਪਣੇ ਕੋਲ ਹਮੇਸ਼ਾ 7-8 ਪਸ਼ੂ ਰਹਿੰਦੇ ਜੀ। ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਅੱਜ ਜੀ ਆਪਣੇ ਕੋਲੇ ਨਗ ਹੈਗੇ 6 ਵਿਕਾਊ, ਦੋ ਵਹਿੜਾਂ ਕੱਚੀਆਂ ਜੀ, ਇਹਨਾਂ ਦੀ ਇਹ ਵੀਡੀਓ ਮੁੜ ਕੇ ਪਵਾ।
ਠੀਕ ਹੋਈ, ਵੇਖ ਸਕਦੇ ਹੋ ਬਾਈ, ਬਾਈ ਕੋਲ ਮਾਲ ਚੰਗਾ ਹੁੰਦਾ ਹਮੇਸ਼ਾ, ਚੰਗਾ ਮਾਲ ਖੜਾ ਹੁੰਦਾ ਇੱਧਰ। ਤੇ ਦੱਸੋ ਜੀ, ਸਾਹਮਣੇ ਖੜੀ ਵੈੜ ਦੀ ਕੀ ਡਿਟੇਲ ਹੈ, ਸ਼ੁਰੂ ਕਰਦੇ ਹਾਂ ਆਪਾਂ।
ਇਹ ਦੂਜਾ ਸੂਆ ਜੀ।
ਠੀਕ ਹੋ ਜੀ।
ਹਾਂਜੀ, ਇਹਨੇ ਪਿਛਲੇ ਸੂਏ ਦੁੱਧ ਦਿੱਤਾ ਸੀਗਾ 18-19 ਕਿਲੋ।
18-19 ਲੀਟਰ। ਇਸ ਵਾਰੀ ਕਿੰਨੇ ਦਿਨਾਂ ਦੀ ਕੱਚੀ ਜੀ ਇਹ?
ਇਹ ਲੈ ਜੂ 15 ਦਿਨ ਇਹ ਵੀ।
15 ਦਿਨਾਂ ਦੀ ਕੱਚੀ ਆ। ਵੇਖ ਸਕਦੇ ਹੋ ਬਈ, ਬਾਡੀ ਬਣਤਰ ਦੀ ਚੰਗੀ ਆ, ਕ੍ਰਾਸ ਬਰੀਡ ਦੀ ਆ ਜਾਂਦੀ ਆ, ਚੰਗੀ ਹਾਈਟ ਦੀ ਆ। ਕੱਢ ਲਓ ਵੀਰ ਬਾਹਰ, ਥਣ ਬੰਨਾ ਦਿਖਾ ਦਿੰਨੇ ਆ, ਤੋਰਾ ਦਿਖਾ ਦਿੰਨੇ ਆ ਬਾਈ ਜੀ ਵੈੜ ਦਾ। ਤੋਰਾ ਬਾਈ ਤੁਸੀਂ ਦੇਖ ਸਕਦੇ ਹੋ, ਅਜੇ 15 ਦਿਨਾਂ ਦੀ ਕੱਚੀ ਆ ਬਾਈ। 17-18 ਲੀਟਰ ਦੁੱਧ ਦੀ ਕੰਪੈਸਿਟੀ ਆ। ਕੀ ਡਿਮਾਂਡ ਰੱਖੀ ਜੀ ਆਪਾਂ ਇਹਦੀ?
ਇਹਦਾ ਮੁੱਲ ਕਰਦੇ ਆ 50,000 ਰੁਪਏ।
ਮੁੱਲ 50,000, ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ?
ਹਾਂਜੀ, ਮੌਕੇ ਤੇ।
ਠੀਕ ਹੋ ਜੀ। ਅੱਗੇ ਆ ਜਾਓ ਜੀ, ਇਹਦੀ ਕੀ ਡਿਟੇਲ ਹੈ ਜੀ?
ਇਹ ਵੈੜ ਸੂੰਦੀ ਹੈ, ਦੂਜਾ ਸੂਆ ਜੀ।
ਠੀਕ ਹੋ ਜੀ।
ਹਾਂਜੀ।
ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਇਹ ਲੈ ਜੂ 5-6 ਦਿਨ।
ਤੇ ਕੀ ਰਿਕਾਰਡ ਹੈ ਜੀ ਦੁੱਧ ਇਹਦਾ?
ਇਹਨੇ ਪਹਿਲੇ ਸੂਏ ਦਿੱਤਾ ਜੀ 18-19 ਕਿਲੋ, ਹੁਣ ਤਾਂ 20-22 ਕਿਲੋ ਦੇਊਗੀ।
ਠੀਕ ਹੈ ਜੀ, ਕੱਢ ਲਓ ਬਾਈ ਬਾਹਰ ਇਹਨੂੰ। ਦੇਖ ਸਕਦੇ ਹੋ ਬਈ, ਬਾਡੀ ਬਣਤਰ ਤੁਹਾਡੇ ਸਾਹਮਣੇ ਆ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ।
ਠੰਡੀ।
ਚੰਗਾ ਥਣ ਆ, ਮੋਟਾ ਥਣ ਲੱਗਿਆ ਹੋਇਆ ਵੀਰੇ।
ਹਾਂਜੀ।
ਸੋਹਣਾ ਥਣ ਆ ਵੈੜ ਦਾ। ਤੋਰਾ ਬਾਈ ਤੁਸੀਂ ਦੇਖ ਸਕਦੇ ਹੋ, ਪਿੱਠ ਪੁੜੇ ਦੀ ਚੰਗੀ ਆ। ਥਣਾਂ ਦੀ ਕੁਆਲਿਟੀ ਸ਼ਾਨਦਾਰ ਆ ਬਾਈ। ਹਵਾਨਾ ਦੇਖ ਸਕਦੇ ਹੋ, ਸ਼ਾਨਦਾਰ ਹਵਾਨਾ। ਇਸ ਵਾਰੀ 20 ਲੀਟਰ ਦੁੱਧ ਕੱਢਣ ਦੀ ਆਸ ਹੈਗੀ ਆ। ਤੇ ਇਹਦੀ ਕੀ ਡਿਮਾਂਡ ਕਰਦੇ ਆ ਬਾਈ?
ਇਹਦਾ ਵੀ ਮੁੱਲ 50,000 ਹੀ ਕਰਦੇ।
ਠੀਕ ਹੋ ਜੀ, ਮੌਕੇ ਤੇ ਮਾਣ ਤਾਨ ਹੋ ਜਾਊਗਾ ਵੀਰ?
ਹਾਂਜੀ, ਹਾਂਜੀ।
ਠੀਕ ਹੋ ਜੀ, ਅੱਗੇ ਆ ਜਾਓ ਜੀ, ਕੀ ਡਿਟੇਲ ਆ ਵੈੜ ਦੀ ਜੀ?
ਇਹ ਦੂਜਾ ਸੂਆ ਵੈੜ ਹੈ ਜੀ।
ਇਹ ਵੀ ਦੂਜਾ ਸੂਆ ਹੈ।
ਤੇ ਪਹਿਲੇ ਸੂਏ ਦਿੱਤਾ 20 ਕੁ ਕਿਲੋ ਦੁੱਧ ਜੀ।
20 ਕੁ ਲੀਟਰ ਦੁੱਧ ਦਿੱਤਾ। ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ ਇਹ?
ਇਹ ਹਜੇ ਲੈ ਜੂਗੀ ਜੀ 7-8 ਦਿਨ, ਵੱਧ ਹੀ ਲੈ ਜੂ 7-8 ਦਿਨ।
10 ਕੁ ਦਿਨ ਰੱਖ ਲੈਨੇ ਆਪਾਂ ਜੀ। ਤੇ ਕੱਢ ਲਓ ਵੀਰ ਬਾਹਰ। ਵੇਖ ਸਕਦੇ ਹੋ ਬਾਈ, ਬਾਡੀ ਬਣਤਰ ਦੀ ਚੰਗੀ ਆ, ਪਿੱਠ ਪੁੜਾ ਸੋਹਣਾ ਵੀਰੇ।
ਸੋਹਣਾ ਹਵਾਨਾ ਬਾਈ, ਤੋਰ ਆਪਾਂ ਦੇਖ ਸਕਦੇ ਹਾਂ, ਮੂੰਹ ਮੱਥੇ ਦੀ ਚੰਗੀ ਆ। 10 ਕੁ ਦਿਨ ਹੀ ਰੱਖ ਲਓ ਵੀਰੇ, 10 ਦਿਨਾਂ ਦੀ ਕੱਚੀ ਆ ਹਜੇ। ਇਹਦਾ ਕੀ ਮੁੱਲ ਕਰਦੇ ਜੀ ਆਪਾਂ?
ਇਹਦਾ ਮੁੱਲ 55,000 ਕਰਦੇ ਜੀ।
ਠੀਕ ਹੋ ਜੀ, ਮੌਕੇ ਤੇ ਹੋ ਜੂਗਾ ਜੀ ਵੀਰ ਮਾਨਤਨ?
ਹਾਂਜੀ ਹਾਂਜੀ ਹਾਂਜੀ।
ਠੀਕ ਹੋ ਜੀ, ਅੱਗੇ ਆ ਜਾਓ ਜੀ। ਇਹਦੀ ਕੀ ਡਿਟੇਲ ਆ ਜੀ?
ਇਹ ਪਹਿਲਾ ਸੂਆ ਵੱਛੀ ਆ ਜੀ, ਦੋ ਦੇ ਦੰਦ ਕੱਢਣੀ ਲੱਗੀ ਆ।
ਠੀਕ ਹੋ ਜੀ, ਪਹਿਲਾ ਸੂਆ ਜੀ। ਕਿੰਨੇ ਕੁ ਟਾਈਮ ਦੀ ਕੱਚੀ ਜੀ ਇਹ?
ਇਹ ਹਜੇ ਲੈ ਜੂ, ਇਹ ਵੀ 10 ਕੁ ਦਿਨ ਹੀ ਲੈ ਜੂ।
10 ਦਿਨਾਂ ਦੀ ਕੱਚੀ ਆ, ਵੇਖ ਸਕਦੇ ਹੋ ਬਈ ਬਰੀਡ ਵੱਲੋਂ ਬਹੁਤ ਜ਼ਿਆਦਾ ਚੰਗੀ ਆ। ਮੂੰਹ ਮੱਥੇ ਹੀ ਦੇਖ ਸਕਦੇ ਹੋ, ਰੰਗ ਰੂਪ ਦੀ ਦੇਖ ਸਕਦੇ ਹੋ, ਸ਼ਾਨਦਾਰ ਆ ਵੀਰੇ। ਦੇਖ ਸਕਦੇ ਹੋ ਬਈ ਹਵਾਨਾ ਸੋਹਣਾ, 10 ਦਿਨਾਂ ਦੀ ਕੱਚੀ ਆ। ਕੱਢ ਲਓ ਵੀਰ ਬਾਹਰ। ਬਰੀਡ ਪੱਖੋਂ ਵੀਰੇ ਬਹੁਤ ਜ਼ਿਆਦਾ ਚੰਗੀ ਆ, ਰੰਗ ਰੂਪ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ। ਤੋਰਾ ਬਈ ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ ਬਈ ਬਹੁਤ ਜ਼ਿਆਦਾ ਸੋਹਣਾ ਹਵਾਨਾ। ਤੇ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਇਹਦਾ ਮੁੱਲ ਵੀ 50,000 ਹੀ ਕਰਦੇ ਜੀ।
ਮੁੱਲ 50,000। ਕੀ ਆਸ ਊਸ ਆ ਵੀ ਦੁੱਧ ਕੱਢ ਦੂਗੀ ਤੁਹਾਡੇ ਹਿਸਾਬ ਨਾਲ ਜੀ?
ਇਹ ਦੁੱਧ ਹੀ ਵੇਖੋ 17-18 ਕਿਲੋ ਕੱਢਣਾ ਚਾਹੀਦਾ ਵੱਛੀ ਨੇ।
ਕੱਢਣਾ ਚਾਹੀਦਾ ਆਸ ਆ ਬਈ ਹਜੇ ਆਪਾਂ ਨੂੰ, ਬਾਕੀ ਖੁਰਾਕ ਤੇ ਹੁੰਦਾ।
ਹਾਂਜੀ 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 ਹਾਂ।
ਠੀਕ ਹੋ ਜੀ, ਤੇ 50,000 ਰੁਪਇਆ ਬਾਈ ਡਿਮਾਂਡ ਕਰਦੇ ਆ, ਹੋ ਜੂ ਮੌਕੇ ਤੇ ਮਾਨਤਾਨ ਵੀਰ?
ਹਾਂਜੀ ਹਾਂਜੀ, ਮੌਕੇ ਮਾਨਤਾਨ।
ਠੀਕ ਹੋ ਜੀ, ਅੱਗੇ ਦੱਸੋ ਜੀ ਕੀ ਡਿਟੇਲ ਹੈ ਜੀ ਬੱਚੀ?
ਇਹ ਹੈ ਖੀਰੀ ਵੱਛੀ ਹੈ ਜੀ, 10-11 ਮਹੀਨਿਆਂ ਦੀ ਉਮਰ ਹੈ ਜੀ।
ਠੀਕ ਹੋ ਜੀ, 10-11 ਮਹੀਨੇ ਦੀ।
ਹਾਂਜੀ।
ਸੀਮਨ ਪਤਾ ਵੀਰ ਕਿਹੜਾ ਹੈ ਜੀ ਇਹ?
ਇਹ ਸੀਮਨ ਤਾਂ ਹੀ ਪਤਾ ਨਹੀਂ, ਉਹ ਗਾਈਆਂ ਚੰਗੀਆਂ ਸੀਗੀਆਂ।
ਠੀਕ ਹੋ ਜੀ, ਇਹ ਆਪਣੀ ਘਰ ਦੀ ਹੈ ਕਿ ਇਹ ਵੀ ਲੈ ਕੇ ਆਂਦੀ ਹੈ ਜੀ?
ਹਾਂਜੀ। ਨਹੀਂ, ਲਿਆਂਦੀ ਵੀ ਹੈ ਜੀ।
ਇਹ ਵੀ ਲੈ ਕੇ ਆਂਦੀ ਹੋਈ ਆ। ਦੇਖ ਸਕਦੇ ਹੋ ਬਈ ਝੋਲੀ ਤੁਸੀਂ ਦੇਖ ਸਕਦੇ ਹੋ, ਕਈ ਵਾਰੀ ਵੱਛੀ ਡਰ ਜਾਂਦੀ ਹੈ ਕੈਮਰੇ ਤੋਂ। ਵੀਰ ਮਾੜਾ ਤੋਰਾ ਵਿਖਾ ਦਿਓ ਜੀ। 11 ਕੁ ਮਹੀਨੇ ਉਮਰ ਆ ਬਾਈ ਇਹਦੀ, ਸੋਹਣੀ ਬਰੀਡ ਆ, ਵੇਖ ਸਕਦੇ ਹੋ ਤੁਸੀਂ। ਆ ਜਾਓ ਬਾਈ। ਇਹਦਾ ਕੀ ਮੁੱਲ ਕਰਦੇ ਵੀਰ ਆਪਾਂ?
ਇਹਦਾ ਮੁੱਲ ਹੀ 15,000 ਕਰਦੇ ਹਾਂ।
ਠੀਕ ਹੋ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ?
ਹਾਂਜੀ ਹਾਂਜੀ।
ਠੀਕ ਹੋ ਜੀ, ਅੱਗੇ ਆ ਜੀ ਲਾਸਟ ਲਈ ਜਰਸੀ ਵਾਲੀ ਜੀ।
ਇਹਦੀ ਕੀ ਡਿਟੇਲ ਆ ਜੀ?
ਇਹ ਜੀ 4 ਮਹੀਨਿਆਂ ਤੋਂ 4 ਕੁ ਦਿਨ ਘੱਟ ਆ, ਗੱਭਣ ਆ 4 ਮਹੀਨਿਆਂ ਦੀ।
4 ਮਹੀਨਿਆਂ ਦੀ ਗੱਭਣ ਆ, ਠੀਕ ਹੈ ਜੀ। ਚੈੱਕ ਪਾਸ ਆ ਜੀ?
ਹਾਂਜੀ ਹਾਂਜੀ, ਚੈੱਕ ਪਾਸ ਹੈ।
ਜਿਹੜਾ ਵੀ ਭਰਾ ਆਵੇ ਚੈੱਕ ਪਾਸ ਕਰਾ ਕੇ ਫੇਰ ਲੈ ਕੇ ਜਾਵੇ ਜੀ।
ਹਾਂਜੀ ਹਾਂਜੀ, ਆਪਦਾ ਡਾਕਟਰ ਨਾਲ ਹੀ ਲੈ ਕੇ ਆਵੇ ਜੀ।
ਠੀਕ ਹੋ ਜੀ, ਨਹੀਂ ਤਾਂ ਇੱਥੋਂ ਵੀ ਡਾਕਟਰ ਆਪਾਂ ਨੂੰ ਅਵੇਲੇਬਲ ਕਰਾ ਦਾਂਗੇ।
ਹਾਂਜੀ
ਦੇਖ ਸਕਦੇ ਹੋ ਬਈ।
ਹਾਂਜੀ।
ਸੀਮਨ ਪਤਾ ਵੀਰ ਕਿਹੜਾ ਲੱਗਿਆ ਹੋਇਆ ਜੀ ਇਹਦੇ?
ਇਹਦੇ ਜੀ ABS ਦਾ ਲੱਗਿਆ ਵਾ ਟਾਈਸਨ।
ਟਾਈਸਨ ਸੀਮਨ ਲੱਗਿਆ ਹੋਇਆ।
ਹਾਂਜੀ।
ਵੇਖ ਸਕਦੇ ਹੋ ਵੀ ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ, ਸੋਹਣੀ ਹਾਈਟ ਆ। ਹਾਈਟ ਤਾਂ ਜਰਸੀ ਦੀ ਏਡੀ ਕੀ ਹੁੰਦੀ ਹੈ ਵੀਰ। ਦੇਖ ਸਕਦੇ ਹੋ ਬਈ ਰੰਗ ਰੂਪ ਦੀ ਸ਼ਾਨਦਾਰ ਆ। ਕੱਢ ਲਓ ਵੀਰ ਬਾਹਰ। 4 ਕੁ ਮਹੀਨਿਆਂ ਦੀ ਗੱਭਣ ਆ, ਬਹੁਤ ਜ਼ਿਆਦਾ ਸੋਹਣੀ ਵੀਰੇ। ਇਹਦਾ ਕੀ ਮੁੱਲ ਕਰਦੇ ਵੀਰ ਆਪਾਂ?
ਇਹਦਾ ਮੁੱਲ 32,000 ਕਰਦੇ ਜੀ।
ਇਹਦਾ ਮੁੱਲ 32,000, ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ।
ਹਾਂਜੀ ਹਾਂਜੀ, ਮੌਕੇ ਤੇ ਮਾਨਤਾਨ ਹੋ ਜੂ।
ਠੀਕ ਹੋ ਜੀ। ਤੇ ਵੀਰ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
98729 57848 ਜੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
98729 57848 ਜੀ।
ਠੀਕ ਹੈ ਜੀ। ਇਹਨਾਂ ਸਾਰੇ ਨਗਾਂ ਵਿੱਚੋਂ ਜੇ ਕਿਸੇ ਭਰਾ ਨੂੰ ਕੋਈ ਨਗ ਪਸੰਦ ਆਉਂਦਾ, ਇੱਧਰ ਵੀ ਨਗ ਆ, ਤੁਸੀਂ ਬਾਈਆਂ ਤੋਂ ਵੀਡੀਓ ਮੰਗਾ ਸਕਦੇ ਹੋ। ਤੇ ਜੇ ਕਿਸੇ ਭਰਾ ਨੂੰ ਇਹਨਾਂ ਸਾਰੇ ਨਗਾਂ ਵਿੱਚੋਂ ਕੋਈ ਵੀ ਨਗ ਪਸੰਦ ਆਉਂਦਾ, ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।